ਮੁਰਦਾਬਾਦ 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 ਸਹੀ ਕੰਦੇ ਰੜਨੇ ਲੋਕ ਮੁਰਦਾਬਾਦ ਮੁਰਦਾਬਾਦ ਰੜਨੇ ਲੋਕ ਮੁਰਦਾਬਾਦ ਮੁਰਦਾਬਾਦ ਬਿਜਲੀ ਬੋਰਡ ਜਿੰਦਾਬਾਦ ਜਿੰਦਾਬਾਦ ਬਿਜਲੀ ਕਮ ਇਤਿਹਾਸਿਕ ਕਸਬਾ ਪੰਡੋਰੀ ਮਹੰਤਾ ਵਿਖੇ ਕਿਸਾਨਾਂ ਅਤੇ ਪਾਵਰ ਕਾਰਪੋਰੇਸ਼ਨ ਦੇ ਮਲਾਜ਼ਮਾਂ ਦਰਮਿਆਨ ਵੱਟਾ ਵਿਵਾਦ ਖੜਾ ਹੋ ਗਿਆ ਇਹ ਦੋਨੋਂ ਪੱਖ ਇੱਕ ਦੂਜੇ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕਰਦੇ ਵੇਖੇਗੇ। ਮਾਮਲਾ ਇੱਕ ਕਿਸਾਨ ਦੇ ਘਰ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਛਾਪਾ ਮਾਰਨ ਨਾਲ ਜੁੜਿਆ ਹੈ। ਦੱਸਿਆ ਗਿਆ ਹੈ ਕਿ ਪਿੰਡ ਗੋਤ ਪੋਕਰ ਦੇ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ ਜਿਸ ਨੂੰ ਰੰਗੇ ਹੱਥੀ ਫੜਿਆ ਗਿਆ ਅਤੇ ਉਸ ਦੇ ਘਰ ਦੀ ਤਾਰ ਕੱਟ ਕੇ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ। ਜਿਸ ਤੇ ਕਿਸਾਨ ਨੂੰ ਮੋਟਾ ਜੁਰਮਾਨਾ ਪਾਉਣ ਦੀ ਗੱਲ ਕਹੀ ਗਈ ਸੀ। ਪਰ ਇਸ ਦਰਮਿਆਨ ਕਿਸਾਨਾਂ ਨੇ ਇਕੱਠੇ ਹੋ ਕੇ ਪਾਵਰ ਕਾਰਪੋਰੇਸ਼ਨ ਦਾ ਪੰਡੋਰੀ ਮਹੰਤਾ ਵਿਖੇ ਦਫ਼ਤਰ ਘੇਰ ਲਿਆ ਗਿਆ ਤੇ ਤੱਕੇ ਸ਼ਾਹੀ ਤੇ ਉਤਰਾਈ ਦੋਸ਼ ਇਹ ਵੀ ਹੈ ਕਿ ਕਿਸਾਨਾਂ ਵੱਲੋਂ ਮੁਲਾਜ਼ਮਾਂ ਨਾਲ ਬਦਸਲੂਕੀ ਅਤੇ ਹੱਤੋਂ ਪਾਈ ਵੀ ਕੀਤੀ ਗਈ ਜਾਪ ਸਰਕਾਰ ਮੁਰਦਾਬਾਦ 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 ਐਸ ਡੀਓ ਮੁਰਦਾਬਾਦ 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 ਚ ਪਲਮੀਟਰ ਨਹੀਂ ਲਗਣਦੇ ਆਗੇ ਨਹੀਂ ਲਗਣਦੇ ਆਗੇ ਨਹੀਂ ਲਗਣਦੇ ਆਗੇ ਕੱਟਿਓ ਆਏ ਮੀਟਰਾਂ ਦੀਆਂ ਤਾਰਾਂ ਨਹੀਂ ਕੱਟਣ ਦਿਆਗੇ ਨਹੀਂ ਕੱਟਣ ਦਿਆਗੇ ਜਾਪ ਸਰਕਾਰ ਮੁਰਦਾਬਾਦ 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 ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਸਪੁਰ ਜੋਨਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡ ਹੈ ਗੋਤ ਫੋਖਰ ਉੱਥੇ ਐਡਿਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਸੀ ਮੀਟਰ ਲਾਉਣ ਜਾਂਦੇ ਸੀ ਚੇਪੜਾ ਉਹ ਸਾਡੇ ਜੱਥੇਬੰਦਿਕ ਪਰਿਵਾਰ ਹੈ ਚੇਪੜਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਸੀ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਭਾਈ ਅਸੀਂ ਚੇਪੜਾ ਮੀਟਰ ਨਹੀਂ ਲੱਗਣ ਦੇਣਾ ਐਡਿਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਹੀ ਕਿਤੇ ਆਊਟ ਆਫ ਸਟੇਸ਼ਨ ਮੈਂ ਤੁਹਾਨੂੰ ਗੱਲ ਕੀਤੀ ਵੀ ਆਡਿਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰ ਜੱਭਾ ਲੈਣਾ ਆਡਿਓ ਸਾਹਿਬ ਇਹ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰ ਜੱਭਾ ਲੈਣਾ ਕੋ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ ਚ ਖੰਭੇ ਲੱਗੇ ਤਾਰਾਂ ਲੱਗੀਆਂ ਤੁਹਾਡੇ ਟੈਕਸ ਚੱਲ ਰਹੇ ਆ ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਦ ਮਾਨ ਨੇ ਫ੍ਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸ ਡੀਓ ਸਾਹਿਬ ਨੂੰ ਕੇ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦਸੀਏ ਤਾਰਾਂ ਦਸੀਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਿਵਾਰ ਨੂੰ ਬੱਤੀ ਤੋਂ ਬਾਂਝਾ ਕੀਤਾ ਗਿਆ ਹੀ ਜਥੇ ਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਤੋ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਇਸ ਦਿਓ ਸਾਹਿਬ ਇਥੋਂ ਦਫ਼ਤਰੋਂ ਅਡਿਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਕਿਹਾ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਣਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿ ਇਹਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲਈ ਇੱਕ ਪਾਸੇ ਹੜ ਆਏ ਆ ਉਹ ਕਿਸ ਨੂੰ ਲਾਭ ਨਹੀਂ ਰਿਹਾ ਗੰਨਾ ਮਰ ਗਈ ਆ ਇਹ ਵੇੜ ਚ ਵਿਆਹ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਹਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ ਚਾਰ ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਕਾ ਤੱਤੇ ਕਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਸੀਂ ਦੱਸਣਾ ਚਾਹੁੰਨੇ ਆ ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਤੇ ਜਮਾ ਕਰਾਏ ਆ ਜਾਂ ਉਦਾਂ ਵੀ ਆ ਡੀਓ ਸਾਹਿਬ ਨਹੀਂ ਤਾਰਾ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿਹਾ ਫੈਸਲਾ ਅਹੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆਂ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ ਐਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਤੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰਾ ਵਾਲੀ ਗੱਲ ਨਹੀਂ ਗੱਲ ਕੀਤੀ ਮੇਰੇ ਨਾਲ ਪਹਿਲਾਂ ਗੱਲ ਕਰਨੀ ਪੈਂਦੀ ਹੈ ਇਹਨਾਂ ਦੀ ਆਈ ਨਹੀਂ ਇਹਨਾਂ ਨੂੰ ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ ਉਹ ਇਹਨੂੰ ਲੱਗਦਾ ਚਿਫਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟਿੰਗ ਮੋੜ ਦਾ ਮੀਟਰ ਲਾਇਆ ਦਾ ਬਿਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਹੈ ਇਹਨਾਂ ਦੀ ਕੁਛ ਨਹੀਂ ਕਿਸ਼ਾਨੀ ਬਿਨਾਂ ਬਰਮਤਵਾਗ ਨਰੇਲ ਲੌਂਡਿਆ ਹੀ ਤੇਨੂੰ ਕੁਛ ਨਹੀਂ ਚਾਹੀ ਦੱਸ ਉੱਚ ਉਧਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨੇ ਕੋਈ ਗੱਲਾਂ ਨਾ ਕੀਤੀ ਨਹੀਂ ਸਿੱਧੇ ਆ ਕੇ ਮਿਸਮੇ ਕਰਨ ਗਾਲਾਂ ਘਟਾਣੇ ਆ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆ ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ ਚੋਰੀ ਚੋਰੀ ਕਰਾਓ ਹਾਂ ਨੂੰ ਸਹੀ ਨਹੀਂ ਤੇ ਇਹ ਜਾਣਦੇ ਨਾ ਹੋਰ ਕੁਛ ਨਹੀਂ ਕਹਿੰਦੇ ਉਹਦਾ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਅਸੀਂ ਡਾਇਰੈਕਟ ਚਲਾਉਣੀ ਆ ਉਹ ਵੀ ਨਹੀਂ ਆਇਆ ਜੀ ਨਹੀਂ ਉਹਨਾਂ ਚੱਕ ਅਸੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਆਓ ਸਾਡੀ ਉਹਦਾ ਕਸਟਿਊਡ ਵੀ ਬਾੜੀ ਦਾ ਸਰਦਾਰ ਆ ਨੂਨ ਕਰਕੇ ਮਨ ਤਾਰ ਲਾ ਕੇ ਫਾਈਲ ਕਰਨੇ ਹੁਣ ਦੇ ਰਿਹਾ ਕਿ ਕਰਨਾ ਕੀ ਬਾਕੀ ਅਫਸਰ ਦੱਸਦਾ ਹੈ ਉਹ ਦਿਸਾਂ ਦੇਹੀ ਆ ਗਈ ਜਿਸ ਹਿਸਾਬ ਨਾਲ ਕਰਦੇ ਆ ਗੱਲ ਅਫਸਰ ਕਹਿੰਦੇ ਆਪੇ ਆਏ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਤੋਂ ਕਾਰਵਾਈ ਕਰਕੇ ਜੋ ਪੂਰੀ ਕਾਰਵਾਈ ਹੋਏਗੀ ਆਪਾਂ ਤੋ ਇਹ ਸ਼ਾਇਦ ਜਿਹੜੀ ਵੀ ਗੱਲ ਦਸੀਨੀ ਦੋਰਾਵਾਂ ਨੇ ਦੁਬਾਰਾ ਨਜ਼ਰ ਰਵੇ ਆ ਨਹੀਂ ਕਹਿੰਦੇ ਕਿ ਉਹ ਪੈਸੇ ਜਮਾ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬੰਨ ਨਹੀਂ ਕਹਿਆ ਜਾਂਦਾ ਮਿਸਦੀ ਨਾ ਕਰਨ ਗੁੰਮਰਾਹ ਨਾ ਕਰਨ ਉਹੀ ਆ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਥਾ ਦਾ ਮੇਟਰ ਨਾ ਬਦਲੀ ਹੋਣਾ ਉਹ ਨਵਾਂ ਲੱਗਣਾ ਬਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟੀ ਦਾ ਮੀਟਰ ਲਾਇਆ ਦਾ ਚਿਪਲੇ ਮੀਟਰ ਐਕਸ਼ਨ ਤੇ ਲੱਗਦੇ ਚਿਪਲੇ ਮੰਨੋ ਕਿਤੇ ਵੀ ਸਾਡੇ ਕੋਲ ਚਿਪਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚਿਪਲੇ ਤੋਂ ਬਗਾਰ ਸਾਡੇ ਕੋਲ ਮੀਟਰ ਦੀ ਕੋਈ ਨਹੀਂ ਬਲੋਕਰ ਇਸ ਤਰ੍ਹਾਂ ਮੀਟਰ ਦੀ ਆਦੇ ਰਹੀ ਉਹ ਲਾਣਾ ਚਿਪਲੇ ਮਿਲਨੇ ਚਿਪਦੇ ਲਾਉਣੇ ਹੋਰ ਤਾਂ